ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ ਨਾਲ Facebook ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਆਪਣੇ ਕੋਲ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਆ ਗਏ ਜੇ ਡਿਜੀਟਲ ਪ੍ਰਿੰਟ ਦੇ ਵਿੱਚ, ਜਿਹੜੇ ਆਉਣਗੇ ਕਟਰਾਈਜ਼ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਤੇ ਸੌਫਟ ਵਾਲਾ ਕਟਰਾਈਜ਼ ਕੱਪੜਾ ਜੇ। ਵੀਡੀਓ ਨੂੰ ਸਕਿਪ ਨਾ ਕਰਿਓ, ਮਿਸ ਨਾ ਕਰਿਓ, ਐਂਡ ਤੱਕ ਵੇਖਿਓ। ਫਰੰਟ ਬੈਕ ਦੇ ਵਿੱਚ ਵੀ ਆਪਣੇ ਕੋਲ ਬਹੁਤ ਸ਼ਾਨਦਾਰ ਸੂਟ ਜੇ। ਆਓ ਤੁਹਾਨੂੰ ਕਰਾਵਾਂ ਚੈੱਕ। ਇਹ ਆਊਗਾ ਜੇ ਵੱਡੇ ਬਰ ਦੇ ਵਿੱਚ ਕੱਟ ਜੇ, 170 170 ਦੀ ਕੱਟ ਜੇ। ਤੇ ਇਹ ਆ ਗਈ ਬਾਟਮ ਇਹਦੇ ਨਾਲ। ਬਾਟਮ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸੋਹਣੀ ਆ, ਫੈਬਰਿਕ ਬਹੁਤ ਜ਼ਿਆਦਾ ਵਧੀਆ। ਤੇ ਇਹ ਸਾਰੇ ਜਿਹੜੇ ਸਰਦੀਆਂ 'ਚ ਪਾਉਣ ਵਾਲੇ ਸੂਟ ਜੇ। ਤੇ ਇਹ ਆਊਗੀ ਜੇ ਕਟਰਾਈਜ਼ ਦੇ ਵਿੱਚ ਬਾਟਮ ਤੇ ਕਟਰਾਈਜ਼ ਦੇ ਵਿੱਚ ਹੀ ਆਊਗੀ ਜੇ ਸ਼ਰਟ। ਪ੍ਰਿੰਟ ਬਹੁਤ ਪਿਆਰਾ ਜੇ, ਬਹੁਤ ਸ਼ਾਨਦਾਰ ਜੇ। ਤੇ ਤੁਹਾਨੂੰ ਮੈਂ ਦਿਖਾ ਦਿੰਦਾ, ਚੈੱਕ ਕਰਿਓ, ਪ੍ਰਿੰਟ ਦੇ ਨਾਲ ਮੈਚਿੰਗ ਬਹੁਤ ਸੋਹਣੀ ਆ ਬਾਟਮ ਦੀ। ਤੇ ਆ ਲਓ ਜੀ, ਆਹ ਬਾਟਮ ਜੇ ਤੇ ਆਹ ਆ ਗਈ ਜੇ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ। ਇਹ ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 545 ਰੁਪਏ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਜਿਹੜਾ ਜੇ ਤੁਸੀਂ ਉਹ ਵੀ ਬਾਏ ਕਰ ਸਕਦੇ ਜੇ। ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਲੈ ਸਕਦੇ ਜੇ। ਆਫਲਾਈਨ ਵਾਸਤੇ ਤੁਹਾਨੂੰ ਸਾਡੀ ਸ਼ਾਪ ਦੇ ਉੱਤੇ ਵਿਜ਼ਿਟ ਕਰਨਾ ਪਊਗਾ। ਆਨਲਾਈਨ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ WhatsApp ਕਰਕੇ ਮੰਗਾ ਸਕਦੇ ਜੇ। ਇਹ ਵੀ ਕਰਿਓ ਚੈੱਕ, ਬਹੁਤ ਸ਼ਾਨਦਾਰ ਸਟੱਫ ਜੇ ਤੇ ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਜੇ ਆ ਗਿਆ। ਆ ਲਓ ਜੀ, ਕਰੋ ਚੈੱਕ। ਬਾਟਮ ਦੀ ਮੈਚਿੰਗ ਬਹੁਤ ਸੋਹਣੀ ਆ, ਪ੍ਰਿੰਟ ਬਹੁਤ ਜ਼ਿਆਦਾ ਸ਼ਾਨਦਾਰ ਨੇ। ਸ਼ਰਟ ਵੀ ਕਟਰਾਈਜ਼ ਦੀ ਆ ਤੇ ਬਾਟਮ ਵੀ ਕਟਰਾਈਜ਼ ਦੀ ਆ ਤੇ ਬਹੁਤ ਜ਼ਿਆਦਾ ਸੌਫਟ ਵਾਲੀ ਕੁਆਲਿਟੀ ਆ, ਬਹੁਤ ਸੋਹਣੀ ਸੁਪੀਰੀਅਰ ਕੁਆਲਿਟੀ ਇਹਦੀ। ਬਿਨਾਂ ਸਟਾਲ ਤੋਂ ਜੇ, ਰੇਟ ਹੈਗਾ ਜੇ 545 ਰੁਪਏ ਸਿਰਫ। ਆ ਲਓ ਜੀ, ਅੱਗੇ ਆ ਵੀ ਕਰ ਲਓ ਚੈੱਕ। ਇਹ ਵੀ ਪ੍ਰਿੰਟ ਬਹੁਤ ਸ਼ਾਨਦਾਰ ਜੇ ਤੇ ਮੈਚਿੰਗ ਵੀ ਬਹੁਤ ਸ਼ਾਨਦਾਰ ਜੇ ਇਹਦੀ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਪੇਮੈਂਟ ਆਨਲਾਈਨ ਐਡਵਾਂਸ ਦੇ ਨਾਲ। ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ ਇਹਦੇ ਵਿੱਚ। ਆ ਲਓ ਜੀ, ਪ੍ਰਿੰਟ ਦੀ ਮੈਚਿੰਗ ਤੇ ਬਹੁਤ ਸੋਹਣਾ ਕੰਟਰਾਸਟ। ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ, 170 170 ਦੀ ਕੱਟ ਜੇ ਵੱਡੇ ਬਰ ਦੇ ਵਿੱਚ। ਆ ਵੀ ਪ੍ਰਿੰਟ ਕਰਿਓ ਚੈੱਕ। ਇਹ ਵੀ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਜੇ ਤੇ ਬਲੈਕ ਕਲਰ ਦੀ ਇਹਦੇ ਨਾਲ ਕੰਟਰਾਸਟ ਜਿਹੜੀ ਲੱਗੀ ਜੇ ਬਾਟਮ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 545 ਰੁਪਈਆਂ ਦੇ ਨਾਲ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ 'ਚ। ਤੇ ਆ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਬਹੁਤ ਸ਼ਾਨਦਾਰ ਸੀਗਾ। ਤੇ ਇਹਦੀਆਂ ਆਪਾਂ ਗਰੁੱਪ 'ਚ ਫੋਟੋਆਂ ਹੀ ਪੋਸਟ ਕੀਤੀਆਂ ਸੀ, ਵੀਡੀਓ ਅੱਜ ਹੀ ਲੱਗੇ ਪਾਉਣ ਇਹਦੀ, ਕਿਉਂਕਿ ਜ਼ਿਆਦਾ ਜਿਹੜਾ ਸਟਾਕ ਸੀਗਾ ਉਹ ਸਾਰਾ ਫੋਟੋਆਂ ਦੇ ਉੱਤੇ ਸੇਲ ਹੋ ਗਿਆ ਸੀ। ਤੇ ਆ ਹੁਣ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾ ਦਿੰਨੇ ਆ, ਕਰ ਲਓ ਚੈੱਕ। ਆ ਲਓ ਜੀ, ਆ ਵੀ ਕਰੋ ਚੈੱਕ ਸੂਟ ਨੂੰ। ਇਹ ਵੀ ਤੁਸੀਂ ਵੇਖ ਸਕਦੇ ਜੇ, ਬੜਾ ਹੀ ਸੋਹਣਾ ਜਿਹਾ ਕਲਰ ਤੇ ਬਹੁਤ ਸ਼ਾਨਦਾਰ ਪ੍ਰਿੰਟ ਤੇ ਫੈਬਰਿਕ ਹੈਗਾ ਜੇ ਕੋਟਰਾਈਜ਼ ਸੌਫਟ ਵਾਲੀ, ਬਹੁਤ ਜ਼ਿਆਦਾ ਸੋਹਣੀ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ, ਰੇਟ 545 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਸ ਤੋਂ ਬਾਅਦ ਹੁਣ ਜਿਹੜੇ ਸੂਟ ਆਉਣ ਵਾਲੇ ਆ, ਉਹ ਆ ਜਾਣਗੇ ਫਰੰਟ ਬੈਕ ਵਰਕ ਦੇ ਵਿੱਚ ਤੇ ਇਹ ਵੀ ਆ ਜਾਣਗੇ ਵੈਲਵਟ ਦੇ ਵਿੱਚ। ਤੇ ਤੁਸੀਂ ਪਹਿਲਾਂ ਵੀ ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ, ਸੇਮ ਰਿਪੀਟ ਦੇ ਉੱਤੇ ਆ ਗਏ ਜੇ, ਚੈੱਕ ਕਰ ਲਓ।
ਬਾਟਮ ਇਹਦੇ ਨਾਲ ਆ ਜੂਗੀ ਜੇ ਗ੍ਰੇ ਕਲਰ ਦੀ। ਤੇ ਇਹਦੇ ਸ਼ਰਟ ਬਣਦੀ ਜੇ, ਫਰੋਕ ਨਹੀਂ ਜੇ ਬਣਦੀ, ਇਹ ਗੱਲ ਦਾ ਖਿਆਲ ਰੱਖਿਓ। ਇਹਦੀ ਸ਼ਰਟ ਤੁਸੀਂ ਬਣਾ ਸਕਦੇ ਜੇ, ਤੁਹਾਡੀ ਫਰੰਟ ਦੇ ਉੱਤੇ ਵਰਕ ਆ ਜਾਊਗਾ ਤੇ ਸੇਮ ਇਦਾਂ ਹੀ ਬੈਕ ਸਾਈਡ ਤੇ ਵਰਕ ਆ ਜਾਊਗਾ। ਬਾਟਮ ਆਊਗੀ ਨਾਲ ਇਹਦੇ ਪਲੇਨ। ਇਹ ਵੀ ਜਿਹੜੀ ਜੇ ਵੱਡੇ ਬਰ ਦੇ ਵਿੱਚ ਆ ਤੇ ਇਹਦੀ ਕੱਟ ਜਿਹੜੀ ਆ 160 160 ਦੀ ਕੱਟ ਮਿਲ ਜੂਗੀ ਤੁਹਾਨੂੰ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ। ਰੇਟ ਉਹੀ ਸੇਮ 500 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ। ਆ ਜਾਓ ਹੁਣ ਇਹਦੇ ਵਿੱਚ ਕਲਰ ਚੈੱਕ ਕਰ ਲਓ। ਆ ਲਓ ਜੀ, ਬਹੁਤ ਜ਼ਿਆਦਾ ਸ਼ਾਨਦਾਰ ਕਲਰ ਜੇ ਆਹ ਵਾਲਾ ਤੇ ਇਹਦੀ ਜ਼ਿਆਦਾ ਡਿਮਾਂਡ ਆਈ ਸੀ ਕਲਰ ਦੀ। ਇਹ ਆਪਣੇ ਕੋਲ ਦੁਬਾਰੇ ਰੀਸਟਾਕ ਹੋ ਗਿਆ ਜੇ। ਤੇ ਇਹਦੇ ਵਿੱਚ ਤੁਹਾਨੂੰ ਬਾਟਮ ਜਿਹੜੀ ਆ ਇਹਦੇ ਨਾਲ ਮਿਲ ਜੂਗੀ ਜੇ ਡਾਰਕ ਗ੍ਰੇ, ਇਹਦੇ ਵਿੱਚ ਲਾਈਟ ਗ੍ਰੇ ਜਿਹੜੀ ਬਾਟਮ ਤੁਹਾਨੂੰ ਉਹ ਵੀ ਮਿਲ ਜੂਗੀ। ਫਿਲਹਾਲ ਇਹਦੇ ਨਾਲ ਜਿਹੜੀ ਬਾਟਮ ਹੈ ਇਹ ਤੁਸੀਂ ਚੈੱਕ ਕਰ ਸਕਦੇ ਜੇ। ਇਹਦੇ ਵੀ ਇਦਾਂ ਹੀ ਆ ਜਾਊਗਾ ਬੈਕ ਸਾਈਡ ਦੇ ਉੱਤੇ ਤੇ ਆਹ ਸਾਰਾ ਆ ਗਿਆ ਫਰੰਟ ਦੇ ਵਿੱਚ ਇਹਦੇ। ਬਿਨਾਂ ਸਟਾਲ ਤੋਂ ਜੇ, ਬਿਨਾਂ ਦੁਪੱਟੇ ਤੋਂ ਜੇ, ਰੇਟ ਹੈਗਾ ਜੇ 545 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਇੱਕ ਕਰੀਮ ਸੀਗਾ ਸੂਟ ਆਪਣੇ ਕੋਲ, ਇਹਦੀ ਵੀ ਬੜੀ ਜ਼ਿਆਦਾ ਡਿਮਾਂਡ ਸੀ ਤੇ ਇਹ ਵੀ ਦੁਬਾਰੇ ਰੀਸਟਾਕ ਹੋ ਗਿਆ ਜੇ। ਜਿਹੜੇ ਜਿਹੜੇ ਕਸਟਮਰ ਇਹਦੀ ਪੇਮੈਂਟ ਪਾ ਕੇ ਜਿਨ੍ਹਾਂ ਨੇ ਵੇਟ ਕਰਨ ਡਏ ਸੀ, ਉਹਨਾਂ ਦੀ ਵੇਟ ਖਤਮ ਕਰ ਦਿੱਤੀ ਆਪਾਂ, ਚੈੱਕ ਕਰ ਲਓ। ਤੇ ਜਿਹੜੇ ਨਵੇਂ ਬੁੱਕ ਕਰਨਾ ਚਾਹੁੰਦੇ ਆ ਉਹ ਵੀ ਕਰ ਸਕਦੇ ਆ। ਇਹ ਦੁਬਾਰੇ ਆ ਗਿਆ ਜੀ ਆਪਣੇ ਕੋਲ ਰੀਸਟਾਕ ਦੇ ਵਿੱਚ। ਤੇ ਅੱਗੇ ਫੇਰ ਆ ਗਿਆ ਜੇ ਸੇਮ ਮੋਰ ਪੰਖੀਆ ਸ਼ੇਡ ਦੇ ਵਿੱਚ, ਬਾਟਮ ਆ ਗਈ ਇਹਦੇ ਨਾਲ ਆਫ ਵਾਈਟ। ਤੇ ਆ ਲਓ ਜੀ, ਦੋਵੇਂ ਆਪਸ਼ਨਾਂ ਹੈਗੀਆਂ ਤੁਹਾਡੇ ਕੋਲ। ਬਾਟਮ ਤੁਸੀਂ ਆਫ ਵਾਈਟ ਵੀ ਲੈ ਸਕਦੇ ਜੇ ਤੇ ਗ੍ਰੇ ਜਿਹੜੀ ਆ ਉਹ ਵੀ ਨਾਲ ਲੈ ਸਕਦੇ ਜੇ। ਤੇ ਆ ਵੀ ਆ ਗਿਆ ਜੇ ਡਿਜ਼ਾਈਨ ਬੜਾ ਸੋਹਣਾ ਵੱਖਰਾ ਜਿਹਾ ਤੇ ਬਾਟਮ ਇਹਦੇ ਨਾਲ ਵੀ ਆ ਗਈ ਗ੍ਰੇ ਕਲਰ ਦੀ। ਤੇ ਇਹ ਜੇ ਥੱਲੇ ਥ੍ਰੈਡ ਵਰਕ ਤੇ ਨਾਲ ਇਹਦੇ ਵਿੱਚ ਹੈਗਾ ਜੇ ਤਿੱਲੇ ਦਾ ਵਰਕ ਤੇ ਫਰੰਟ ਸਾਈਡ ਤੇ ਆ ਆਊਗੀ ਇਹਦੀ ਬੈਕ ਸਾਈਡ। ਬਿਨਾਂ ਸਟਾਲ ਤੋਂ ਜੇ, ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 500 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੀਗਾ ਸਾਡੇ ਕੋਲ ਗਰਮ ਸੂਟਾਂ ਦੇ ਵਿੱਚ ਕੋਟਰਾਈਜ਼ ਤੇ ਵੈਲਵਟ ਦਾ ਦੋਵਾਂ ਦਾ ਮਿਕਸ ਸਟਾਕ ਜਿਹੜਾ ਸੀਗਾ ਉਹ। ਤੇ ਇਹ ਤੁਸੀਂ ਲੈ ਸਕਦੇ ਜੇ 545 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਨਾਲ। ਆਫਲਾਈਨ ਲੈਣਾ ਤੁਸੀਂ ਸਾਡੇ ਕੋਲ ਦੁਕਾਨ ਦੇ ਉੱਤੇ ਵਿਜ਼ਿਟ ਕਰ ਸਕਦੇ ਜੇ। ਰਾਜੇ ਸਾਂਸੀ ਸਾਡੀ ਸ਼ਾਪ ਹੈ, ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ, Anhadh Arts Boutique ਨਾਮ ਤੋਂ। ਬਾਕੀ ਆਨਲਾਈਨ ਤੁਸੀਂ WhatsApp ਤੇ ਦਿੱਤੇ ਸਕਰੀਨਸ਼ਾਟ ਤੇ, WhatsApp ਦੇ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਜੇ। ਗੱਲਾਂ ਹੀ ਭੁੱਲਦੀਆਂ ਜਾਂਦੀਆਂ ਜੇ ਮੈਨੂੰ ਤੇ। ਤੇ ਬਾਕੀ ਇਦਾਂ ਹੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਤੇ thank you, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਬਾਏ ਬਾਏ, ਸਤਿ ਸ਼੍ਰੀ ਅਕਾਲ।